ਇਹ ਪੜ੍ਹ ਰਿਹਾ ਸਾਂ ਜੰਗਨਾਮੇ ਦੀਆਂ ਨਾ ਸਤਰਾਂ ਜਿਹੜੀਆਂ ਖਾਸ ਕਰਕੇ ਉਹਨਾਂ ਨੇ ਲਿਖੀਆਂ ਤਾਂ ਸ਼ਾਮ ਸਿੰਘ ਅਟਾਰੀ ਵਾਲੇ ਦੇ ਸੰਬੰਧ ਵਿੱਚ, ਜਦੋਂ ਸਭਰਾਵਾਂ ਦਾ ਜਿਹੜਾ ਜੰਗ ਹੋਇਆ। ਪਰ ਜੇ ਤੁਸੀਂ ਇਹਨਾਂ ਸਤਰਾਂ ਨੂੰ ਇੱਥੇ ਟੁਕਾ ਕੇ ਪੜ੍ਹ ਕੇ ਵੇਖੋ, ਜਿਹੜਾ ਸ਼ਾਹ ਮੁਹੰਮਦ ਲਿਖਦਾ ਕਿ ਆਈਆਂ ਪਲਟਣਾ ਬੀੜ ਕੇ ਤੋਪਖਾਨੇ, ਵੀ ਇੱਧਰੋਂ ਵੀ ਤਾਂ ਤੋਪਖਾਨੇ ਤੇ ਟੈਂਕ ਕਿੰਨਾ ਕੁਝ ਲਿਆਂਦਾ ਉਹਨਾਂ ਨੇ। ਆਈਆਂ ਪਲਟਣਾ ਬੀੜ ਕੇ ਤੋਪਖਾਨੇ, ਅੱਗੋਂ ਸਿੰਘਾਂ ਨੇ ਪਾਸੜੇ ਤੋੜ ਸੁੱਟੇ। ਕਿਹੜੇ ਕਿਹੜੇ ਢੰਗ ਦੇ ਨਾਲ ਉਹਨਾਂ ਗੁਰੂ ਕੇ ਪਿਆਰਿਆਂ ਨੇ ਮੂੰਹ ਮੋੜ ਕੇ ਮੂੰਹ ਭਵਾ ਕੇ ਰੱਖ ਦਿੱਤੇ। ਔਰ ਕਿੱਥੇ ਤਿੰਨੋਂ ਵਿੰਗ ਜਿਹੜੇ ਨੇ, ਜੇ ਨੇਵੀ ਦੇ ਗੋਤਾਖੋਰ ਹੈ ਉਹਨਾਂ ਨੂੰ ਵੀ ਵਰਤਿਆ ਗਿਆ, ਸਰੋਵਰ ਦੇ ਵਿੱਚ ਉਤਾਰਿਆ ਗਿਆ। ਉਹ ਵੱਖਰੀ ਗੱਲ ਹੈ ਵੀ ਗੁਰੂ ਕੇ ਸਿੱਖਾਂ ਨੇ ਇੱਕ ਵੀ ਜਿਉਂਦਾ ਜਿਹੜਾ ਉਹ ਬਾਹਰ ਨਹੀਂ ਆਉਣ ਦਿੱਤਾ। ਜੇ ਉਹਨਾਂ ਨੇ ਆਪਣੇ ਵੱਲੋਂ ਹੈਲੀਕਾਪਟਰਾਂ ਦੀ ਵਰਤੋਂ ਕੀਤੀ, ਉਹਦੇ ਨਾਲ ਨਾਲ ਟੈਂਕਾਂ ਦੀ ਵਰਤੋਂ ਕੀਤੀ, ਬਖਤਰਬੰਦ ਗੱਡੀਆਂ ਦੀ ਵਰਤੋਂ ਕੀਤੀ, ਤੋਪਾਂ ਦੀ ਵਰਤੋਂ ਕੀਤੀ, ਕਿੱਡੇ ਵੱਡੇ ਗੋਲੇ ਜਿਹੜੇ ਨੇ ਉਹ ਸ੍ਰੀ ਅਕਾਲ ਤਖਤ ਸਾਹਿਬ ਤੇ ਦਰਬਾਰ ਸਾਹਿਬ ਦੇ ਉੱਤੇ ਅੰਦਰ ਵੀ ਗੋਲੀਆਂ ਜਿਹੜੀਆਂ ਨੇ। ਜੇ ਆਪ ਜੀ ਕੀਰਤਨ ਦੀ ਮਰਿਆਦਾ ਦੀ ਜਦੋਂ ਅਸੀਂ ਗੱਲ ਕਰਾਂਗੇ ਨਾ, ਤੇ ਉਹਦੇ ਵਿੱਚ ਭਾਈ ਅਮਰੀਕ ਸਿੰਘ, ਇੱਕ ਭਾਈ ਅਵਤਾਰ ਸਿੰਘ ਪਾਰੋਵਾਲ, ਉਹਨਾਂ ਦਾ ਨਾਮ ਆਉਂਦਾ ਹੈ, ਜਿਨ੍ਹਾਂ ਦੇ ਕੀਰਤਨ ਕਰਦਿਆਂ ਜਿੱਥੇ ਅੱਜ ਗੁਰੂ ਕੇ ਕੀਰਤਨੀਏ ਬੈਠ ਕੇ ਕੀਰਤਨ ਕਰਦੇ ਹਨ, ਉੱਥੇ ਬੈਠਿਆਂ ਉਹਨਾਂ ਦੇ ਲੱਤਾਂ ਵਿੱਚ ਆ ਕੇ ਗੋਲੀਆਂ ਵੱਜੀਆਂ, ਉਸ ਜਗ੍ਹਾ ਤੇ ਬੈਠਿਆਂ ਹੋਇਆਂ। ਔਰ ਉਹਨਾਂ ਵਿੱਚ ਇੱਕ ਭਾਈ ਬਲਵੰਤ ਸਿੰਘ ਸਨ, ਸੂਰਮੇ ਸਿੰਘ, ਕੀਰਤਨੀਏ ਗੁਰੂ ਕੇ। ਇਹਨਾਂ ਦੇ ਨਾਲ ਉਹ ਨਾਲ ਉਹਨਾਂ ਦੇ ਜਾਣ ਵਾਲੇ ਜਿਹੜੇ ਉਹ ਕਹਿੰਦੇ ਨੇ, ਜਿਹੜੇ ਕੀਰਤਨੀਏ, ਉਹ ਕਹਿੰਦੇ ਮੇਰੇ ਨਾਲ ਉਹ ਜਦੋਂ ਬਹੱਤਰ ਘੰਟੇ ਤੋਂ ਵੀ ਉੱਪਰ ਸਮਾਂ ਹੋ ਗਿਆ ਤੇ ਉਹ ਬਾਹਰ ਨਿਕਲੇ ਵੀ ਦਰਸ਼ਨੀ ਡਿਉਢੀ ਤੱਕ ਆਏ, ਕਹਿੰਦੇ ਅਸੀਂ ਉੱਥੇ ਰੁਕ ਗਏ ਤੇ ਆਖਿਆ ਵੀ ਹੁਣ ਇੱਥੋਂ ਗਾਂਹ ਇਹ ਸਾਡੇ ਲਈ ਸੁਰੱਖਿਅਤ ਨਹੀਂ, ਗਾਂਹ ਹੋਈਏ। ਉਹ ਦੱਖਣੀ ਬਾਹੀ ਵਾਲੇ ਪਾਸੇ ਨੂੰ, ਜਿੱਧਰ ਆਪਾਂ ਕੜਾਹ ਪ੍ਰਸ਼ਾਦ ਲੈਂਦੇ, ਇੱਧਰਲੇ ਪਾਸੇ ਨੂੰ ਦੌੜਨ ਲੱਗੇ। ਤੇ ਜਿਹੜਾ ਭਾਈ ਬਲਵੰਤ ਸਿੰਘ ਸੂਰਮਾ ਸਿੰਘ ਸੀ ਨਾ, ਉਹਨਾਂ ਦਾ ਉਹ ਕਹਿੰਦੇ ਨੇ ਵੀ ਮੇਰਾ ਉਹਨਾਂ ਨੇ ਨਾ ਕਮੀਜ਼ ਪਕੜਿਆ ਹੋਇਆ ਸੀ, ਕਿਉਂਕਿ ਉਹਨਾਂ ਨੂੰ ਕਿਹੜਾ ਦਿਸਦਾ, ਤਾਂ ਉਹ ਕਮੀਜ਼ ਪਕੜਿਆ ਸੀ ਵੀ ਭਾਈ ਫੜ ਕੇ ਤੂੰ ਨਾਲ ਨਾਲ ਤੁਰਿਆ ਵੀ। ਪਰ ਕਹਿੰਦੇ ਗੋਲੀਆਂ ਇੰਨੇ ਜ਼ੋਰ ਨਾਲ ਚੱਲੀਆਂ, ਜਦੋਂ ਮੈਂ ਭੱਜਾ ਤੇ ਉਹਨਾਂ ਦੇ ਹੱਥ ਵਿੱਚੋਂ ਮੇਰਾ ਕਮੀਜ਼ ਜਿਹੜਾ ਸੀ ਉਹ ਛੁੱਟ ਗਿਆ। ਹੁਣ ਉਹ ਸੂਰਮੇ ਸਿੰਘ ਨਾ ਉਹਨਾਂ ਨੂੰ ਪਤਾ ਲੱਗੇ ਵੀ ਜਾਣਾ ਕਿਸ ਪਾਸੇ ਨੂੰ ਹੈ, ਤਾਂ ਕਹਿੰਦੇ ਉਹਨਾਂ ਲੋਕਾਂ ਨੇ ਉਸ ਗੁਰੂ ਕੇ ਪਿਆਰੇ ਨੂੰ ਵੀ ਗੋਲੀਆਂ ਦੇ ਨਾਲ ਭੁੰਨ ਸੁੱਟਿਆ, ਜਿਹਨੇ ਇੰਨਾ ਟਾਈਮ ਕੀਰਤਨ ਗੁਰੂ ਕੀ ਬਾਣੀ ਪੜ੍ਹਦਿਆਂ, ਗੁਰੂ ਗੁਰੂ ਜਪਦਿਆਂ ਬਤੀਤ ਕੀਤਾ, ਉਹਨੂੰ ਵੀ ਬਖਸ਼ਿਆ ਨਹੀਂ। ਜਦੋਂ ਅੱਜ ਦਾ ਇਹ ਜਿਹੜਾ ਛੇ ਜੂਨ ਦਾ ਦਿਨ ਆ, ਜਿਹਦੇ ਵਿੱਚ ਮਹਾਂਪੁਰਖਾਂ ਨੇ ਜੋ ਬਚਨ ਰਸਨਾ ਤੋਂ ਕਹੇ, ਉਹਨਾਂ ਬਚਨਾਂ ਨੂੰ ਉਹਨਾਂ ਨੇ ਪੁਗਾ ਕੇ ਵਿਖਾ ਦਿੱਤਾ।
ਅੱਜ ਦਾ ਜਿਹੜਾ ਇਹ ਦਿਨ ਆ, ਸਮਾਂ ਸਵੇਰ ਦਾ, ਪਹਿਲਾਂ ਉਹਨਾਂ ਨੇ ਸੱਤ ਵਜੇ ਕਹਿੰਦੇ, ਕਿਉਂਕਿ ਸਮਾਂ ਦਿੱਤਾ ਗਿਆ ਸੀ ਵੀ ਛੇ ਵਜੇ ਤੱਕ ਕਰਫਿਊ ਜਿਹੜਾ ਉਹ ਖੋਲ੍ਹ ਦੇਣਾ, ਪਰ ਜਦੋਂ ਖਬਰਾਂ ਆਈਆਂ ਦੁਬਾਰਾ ਤੇ ਉਹਦੇ ਵਿੱਚ ਆਇਆ ਕਿ ਕਰਫਿਊ ਜਿਹੜਾ ਉਹ ਤਿੰਨ ਘੰਟੇ ਵਾਸਤੇ ਹੋਰ ਵਧਾ ਦਿੱਤਾ ਗਿਆ ਛੇ ਤਰੀਕ ਨੂੰ, ਵੀ ਜਿਹੜਾ ਛੇ ਵਜੇ ਕਰਫਿਊ ਸਮਾਪਤ ਹੋਣਾ ਸੀ ਉਹ ਹੁਣ ਨੌ ਵਜੇ ਤੱਕ ਕਰ ਦਿੱਤਾ ਛੇ ਦੀ ਬਜਾਏ। ਤਾਂ ਉਹਨਾਂ ਮਹਾਂਪੁਰਖਾਂ ਨੇ ਜਾ ਕੇ ਜਦੋਂ ਦੱਸਿਆ ਨਾ ਵੀ ਜਿਹੜੀ ਸ਼ਸਤਰਾਂ ਵਾਲੀ ਪਾਲਕੀ ਹੈ, ਜਿੱਥੇ ਅੱਜ ਤੁਸੀਂ ਸ਼ਸਤਰਾਂ ਦੇ ਦਰਸ਼ਨ ਕਰਦੇ ਹੋ, ਸ੍ਰੀ ਅਕਾਲ ਤਖਤ ਸਾਹਿਬ ਸਤਿਗੁਰਾਂ ਦੇ, ਸ਼ਹੀਦ ਬਾਬਾ ਦੀਪ ਸਿੰਘ ਜੀ ਦੇ, ਹੋਰ ਗੁਰੂ ਕੇ ਸਿੱਖਾਂ ਦੇ ਉੱਥੇ ਸ਼ਸਤਰ ਰੱਖੇ ਗਏ ਨੇ। ਉਹ ਪਾਲਕੀ ਤੇ ਵੀ ਆ ਕੇ ਗੋਲਾ ਵੱਜਾ ਤੇ ਉਹ ਸ਼ਸਤਰਾਂ ਵਾਲੀ ਪਾਲਕੀ ਵੀ ਕਾਫੀ ਹਿੱਸਾ ਉੱਡ ਗਿਆ। ਤਾਂ ਮਹਾਂਪੁਰਖਾਂ ਨੇ ਆਖਿਆ ਵੀ ਹੁਣ ਅਸੀਂ ਸ਼ਹਾਦਤ ਪਾਉਣੀ ਹੈ ਤੇ ਸਾਹਮਣਿਓਂ ਹੋ ਕੇ ਜਾ ਕੇ ਲੜਨਾ। ਉਹਨਾਂ ਨੇ ਪਹਿਲਾਂ ਆ ਕੇ ਅਰਦਾਸ ਕੀਤੀ ਤੇ ਜਿਹੜਾ ਉੱਥੇ ਗੁਰੂ ਕਾ ਗ੍ਰੰਥੀ ਸਿੰਘ ਸੀ ਉਹ ਕਹਿੰਦੇ ਮੈਂ ਆਪ ਇਹ ਕੰਨਾਂ ਦੇ ਨਾਲ ਅਰਜ਼ੋਈ ਸੁਣੀ ਤੇ ਉਹਨਾਂ ਨੇ ਅਰਦਾਸ ਕੀਤੀ ਕਿ ਮੀਰੀ ਪੀਰੀ ਦੇ ਮਾਲਕਾ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਿਰਪਾ ਕਰਿਓ, ਅੰਗ ਸੰਗ ਸਹਾਈ ਹੋਇਓ, ਮੈਂ ਤੇਰੇ ਇਸ ਕੌਮ ਦੇ ਲਈ, ਪੰਥ ਦੇ ਲਈ, ਤੇਰੇ ਦਰ ਦੇ ਲਈ ਸ਼ਹਾਦਤ ਦਾ ਜਾਮ ਪੀਵਾਂ। ਤੇ ਨਾਲ ਇਹ ਵੀ ਆਖਿਆ ਮੁਕਤੀ ਦੀ ਬਾਤ ਨਹੀਂ, ਓਨਾ ਚਿਰ ਮੈਂ ਵਾਰ-ਵਾਰ ਜੰਮਦਾ ਰਵਾਂ, ਮੈਨੂੰ ਜਨਮ ਦੇਵੀਂ ਤੇ ਮੈਂ ਵਾਰ-ਵਾਰ ਆਪਣੀ ਕੌਮ ਤੋਂ, ਪੰਥ ਤੋਂ ਕੁਰਬਾਨ ਹੁੰਦਾ ਰਵਾਂ। ਕਿੰਨਾ ਚਿਰ? ਜਿੰਨਾ ਚਿਰ ਮੇਰੀ ਕੌਮ ਦਾ ਆਪਣਾ ਕੋਈ ਘਰ ਨਹੀਂ ਬਣ ਜਾਂਦਾ। ਮੈਂ ਇਹ ਭਾਵਨਾ ਜਿਹੜੀ ਅਰਦਾਸ ਦੇ ਵਿੱਚ, ਅਰਜ਼ੋਈ ਦੇ ਵਿੱਚ, ਤੇ ਕਹਿੰਦੇ ਭਾਈ ਸਾਹਿਬ ਭਾਈ ਅਮਰੀਕ ਸਿੰਘ ਉਹਨਾਂ ਦੇ ਨਾਲ ਬਾਬਾ ਠਾਰਾ ਸਿੰਘ ਜੀ ਜਿਹੜੇ ਉਹਨਾਂ ਦੀ ਸ਼ਹਾਦਤ ਗੁਰੂ ਰਾਮਦਾਸ ਮਹਾਰਾਜ ਜਿਹੜਾ ਲੰਗਰ ਹੈ ਉਹ ਲੰਗਰ ਦੇ ਉੱਪਰ ਉਹਨਾਂ ਦਾ ਮੋਰਚਾ ਸੀ, ਉਹਨਾਂ ਦੀ ਸ਼ਹਾਦਤ ਉਧਰ ਹੋਈ ਹੈ। ਇੱਧਰ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਵੱਡੇ ਭਰਾਤਾ ਸਨ ਭਾਈ ਜਗੀਰ ਸਿੰਘ। ਕਹਿੰਦੇ ਜਦੋਂ ਸੰਤਾਂ ਨੇ ਸਮਾਂ ਰੱਖ ਲਿਆ ਨਾ ਵੀ ਹੁਣ ਆਪਾਂ ਇਹ ਸਾਢੇ ਅੱਠ ਤੋਂ ਨੌ ਦੇ ਦਰਮਿਆਨ ਦਾ ਸਮਾਂ, ਜਦੋਂ ਉਹਨਾਂ ਨੇ ਸਾਹਮਣੇ ਹੋ ਕੇ ਜੰਗ ਲੜਿਆ ਔਰ ਸ਼ਹਾਦਤ ਦਿੱਤੀ ਹੈ, ਕਹਿੰਦੇ ਉੱਤੇ ਆਏ ਤੇ ਭਾਈ ਜਗੀਰ ਸਿੰਘ ਜਿਹੜੇ ਵੱਡੇ ਸਨ ਮਹਾਂਪੁਰਖਾਂ ਤੋਂ, ਉਹਨਾਂ ਦੇ ਭਰਾਤਾ, ਉਹਨਾਂ ਨਵਾਂ ਚੋਲਾ ਕੱਢ ਕੇ ਸਰੀਰ ਤੇ ਪਾ ਰਹੇ ਸਨ, ਨਵਾਂ ਗਾਤਰਾ ਉਹਦੇ ਚ ਕਿਰਪਾਨ ਪਾ ਰਹੇ, ਇਸ ਤਰ੍ਹਾਂ ਨਵੀਂ ਦਸਤਾਰ ਸੀਸ ਤੇ ਸਜਾ ਰਹੇ ਤੇ ਬੜੇ ਚਾਅ ਨਾਲ ਪਏ ਤਿਆਰ ਹੁੰਦੇ। ਤੇ ਕਹਿੰਦੇ ਕੋਲ ਜਿਹੜਾ ਗੁਰੂ ਕੇ ਪਿਆਰੇ ਨੇ ਪੁੱਛਿਆ, ਕਹਿੰਦੇ ਵੀ ਬਾਬ, ਉਹਨਾਂ ਨੂੰ ਸਾਰੇ ਬਾਪੂ ਜੀ ਕਹਿੰਦੇ ਸਨ ਕਿਉਂਕਿ ਵੱਡੇ ਸਨ ਉਹ। ਕਹਿੰਦੇ ਬਾਪੂ ਜੀ ਵੀ ਅੱਜ ਤੁਸੀਂ ਇਸ ਤਰ੍ਹਾਂ ਤਿਆਰ ਹੋ ਰਹੇ ਹੋ, ਤੇ ਵੇਖੋ ਅੰਦਰ ਮਾਨਸਿਕਤਾ ਕਿਹੋ ਜੀ, ਚੜ੍ਹਦੀ ਕਲਾ ਕਿਹੋ ਜੀ, ਪਤਾ ਵੀ ਸਾਹਮਣੇ ਗੋਲੇ ਪਏ ਡਿੱਗਦੇ ਨੇ, ਟੈਂਕ ਬੀੜੇ ਹੋਏ ਨੇ, ਸਰੀਰ ਜਿਹੜਾ ਉੱਥੇ ਟੁਕੜੇ ਟੁਕੜੇ ਹੋ ਜਾਣਾ, ਤੂੰਬਿਆਂ ਤਰ੍ਹਾਂ ਉੱਡ ਜਾਣਾ। ਤੇ ਕਹਿੰਦੇ ਉਹ ਆਖ ਰਹੇ ਸਨ, ਕਹਿੰਦੇ ਵੀ ਹਾਂ ਤਾਂ ਮੈਂ ਭਾਵੇਂ ਸੰਤਾਂ ਤੋਂ ਛੋਟਾ, ਪਰ ਹੁਣ ਮੈਂ ਕੋਲ ਆ, ਇਸੇ ਕਰਕੇ ਮੈਂ ਉਹਨਾਂ ਦਾ ਸਰਬਾਲਾ ਬਣਨਾ।
ਉਹਨਾਂ ਨੇ ਮੌਤ ਨੂੰ ਵਰਨ ਜਾਣਾ ਹੈ, ਮੈਂ ਉਹਨਾਂ ਦਾ ਸਰਬਾਲਾ ਬਣਨਾ, ਤੇ ਹੁਣ ਫਿਰ ਮੇਰੀ ਵੀ ਤਾਂ ਤਿਆਰੀ ਚੰਗੀ ਤਰ੍ਹਾਂ ਚਾਹੀਦੀ ਹੈ ਨਾ। ਇੱਕ ਉੱਥੇ ਨਾਮ ਆਇਆ ਭਾਈ ਹਰਚਰਨ ਸਿੰਘ ਮੁਕਤਾ ਉਹਨਾਂ ਦਾ। ਉਹ ਕਹਿੰਦੇ ਭਾਈ ਹਰਚਰਨ ਸਿੰਘ ਜੀ ਉਹਨਾਂ ਨੇ ਸਿਰ ਤੇ ਬਾਲਟੀ ਪਾਈ ਹੋਈ, ਜਿਵੇਂ ਪਹਿਲਾਂ ਲੋਹੇ ਦੀਆਂ ਬਾਲਟੀਆਂ ਹੁੰਦੀਆਂ ਸਨ, ਉਹ ਸਿਰ ਤੇ ਬਾਲਟੀ ਪਾਈ ਹੋਈ। ਤੇ ਜੇ ਉਹਨਾਂ ਨੂੰ ਪੁੱਛਿਆ ਨਾ ਕਿਸੇ ਨੇ ਵੀ ਭਾਈ ਹਰਚਰਨ ਸਿੰਘ ਤੂੰ ਸਿਰ ਤੇ ਬਾਲਟੀ ਕਿਉਂ ਪਾਈ ਫਿਰਦਾ? ਉਹ ਕਹਿੰਦੇ ਮੈਂ ਸਿਰ ਤੇ ਬਾਲਟੀ ਤਾਂ ਪਾਈ ਵੀ ਹੁਣ ਆਪਾਂ ਸਾਹਮਣੇ ਜਾ ਕੇ ਲੜ ਕੇ ਸ਼ਹੀਦ ਹੋਣਾ, ਤੇ ਕਮ ਸੇ ਕਮ ਮੇਰਾ ਮੂੰਹ ਬਚ ਜਾਏ, ਤੇ ਇਹ ਜਦੋਂ ਕੋਈ ਵੇਖੇ ਤਾਂ ਆਖਣਾ ਵੇਖੋ ਭਾਈ ਗੁਰੂ ਦੇ ਦਰ ਲਈ ਭਾਈ ਹਰਚਰਨ ਸਿੰਘ ਸ਼ਹੀਦ ਪਿਆ, ਇਹਨੇ ਵੀ ਆਪਣਾ ਆਪਾ ਗੁਰੂ ਦਰ ਦੇ ਲਈ ਵਾਰ ਦਿੱਤਾ। ਇਹੋ ਜੀ ਚੜ੍ਹਦੀ ਕਲਾ, ਇਹੋ ਜੀ ਭਾਵਨਾ। ਔਰ ਮਹਾਂਪੁਰਖ ਜਦੋਂ ਫਿਰ ਜਿੱਥੇ ਅੱਜ ਆਪਾਂ ਮੀਰੀ ਪੀਰੀ ਦੇ ਨਿਸ਼ਾਨ ਸਾਹਿਬ ਦੇਖਦੇ ਹਾਂ, ਉੱਪਰ ਹੋਣਾ ਸਥਾਨ ਵੀ ਬਣ ਗਿਆ ਮਹਾਂਪੁਰਖਾਂ ਦਾ ਸ਼ਹੀਦੀ ਸਥਾਨ, ਉਸ ਜਗ੍ਹਾ ਤੇ ਆ ਕੇ ਭਾਈ ਅਮਰੀਕ ਸਿੰਘ ਜੀ ਹੁਣਾਂ ਦੇ ਸਮੇਤ ਉਹਨਾਂ ਨੇ ਸਾਹਮਣੇ ਲੜਦਿਆਂ ਹੋਇਆਂ ਆਪਣਾ ਆਪਾ ਜਿਹੜਾ ਉਹ ਵਾਰ ਦਿੱਤਾ। ਜਦੋਂ ਉਹਨਾਂ ਦੇ ਸਰੀਰ ਦੀ ਸ਼ਹਾਦਤ ਦਾ ਉਹਨਾਂ ਜਾਮ ਪੀਤਾ, ਜਦੋਂ ਉਹਨਾਂ ਦੇ ਪੋਸਟਮਾਰਟਮ ਦੀ ਰਿਪੋਰਟ ਜਿਹੜੀ ਹੈ ਉਹ ਬਾਅਦ ਵਿੱਚ ਅੱਜ ਹੁਣ ਸਾਨੂੰ ਪ੍ਰਾਪਤ ਹੁੰਦੀ ਹੈ, ਉਹਦੇ ਵਿੱਚ ਚੌਦਾਂ ਗੋਲੀਆਂ ਜਿਹੜੀਆਂ ਨੇ ਉਹ ਬਾਬਾ ਜਰਨੈਲ ਸਿੰਘ ਜੀ ਹੁਣਾਂ ਨੂੰ ਮਹਾਂਪੁਰਖਾਂ ਦੇ ਸਰੀਰ ਤੇ ਲੱਗੀਆਂ। ਇੱਕ ਵੱਡੇ ਰੂਪ ਦੇ ਵਿੱਚ ਜਿਹੜਾ ਹੈ ਉਹ ਬ੍ਰਸ਼ਟ ਰੂਪ ਆ ਜਾਂ ਹੋਰ ਕੋਈ ਵੱਡਾ ਗੋਲਾ ਹੋ ਸਕਦਾ। ਉਹ ਚੌਦਾਂ ਦੇ ਵਿੱਚੋਂ ਕੇਵਲ ਜਿਹੜਾ ਆ ਉਹ ਤਿੰਨ ਸਾਈਡ ਤੇ ਨੇ ਤੇ ਗਿਆਰਾਂ ਜਿਹੜੀਆਂ ਉਹ ਸਾਹਮਣੇ। ਉਹਦੇ ਵਿੱਚੋਂ ਸੱਤ ਤਾਂ ਜਿਹੜਾ ਉਹ ਸੱਜੇ ਪਾਸਾ, ਜਦੋਂ ਆਪਾਂ ਅੱਜ ਫੋਟੋ ਸਾਨੂੰ ਪ੍ਰਾਪਤ ਹੁੰਦੀ ਹੈ ਤੇ ਇੱਕ ਪਾਸਾ ਉੱਡਿਆ ਹੋਇਆ ਦਿਸਦਾ। ਸੱਤ ਗੋਲੀਆਂ ਤਾਂ ਇੱਕੋ ਪਾਸੇ ਵੱਜੀਆਂ ਸਨ। ਉਹਦੇ ਤੋਂ ਬਾਅਦ ਜਿਹੜਾ ਉਹ ਛਾਤੀ ਦੇ ਵਿੱਚ, ਫਿਰ ਜਿਹਨੂੰ ਆਪਾਂ ਇਹ ਲੱਤਾਂ ਕਹਿ ਦਿੰਦੇ, ਪਿੰਜਣੀਆਂ ਦੇ ਵਿੱਚ, ਪੈਰਾਂ ਵਿੱਚ, ਤੇ ਦੋ ਸਾਈਡ ਤੋਂ ਜਿਹੜੀਆਂ ਉਹ ਵੱਜੀਆਂ, ਔਰ ਇੱਕ ਵੀ ਗੋਲੀ ਉਹਨਾਂ ਦੀ ਕੰਡ ਵਿੱਚ ਨਹੀਂ ਵੱਜੀ।